ਪਹਿਲਾਂ ਨਾ ਸਾਈਜ਼ ਚੈੱਕ ਕਰ ਲਓ ਵਾਲਪੇਪਰ ਦਾ, ਕਿਸੇ ਨੇ 1500 ਰੁਪਏ ਤੋਂ ਘੱਟ ਨਹੀਂ ਦੇਣਾ। ਸਾਡੇ ਕੋਲ ਆ ਜਾਓ, 1500 ਵਾਲਾ ਵਾਲਪੇਪਰ ਲੈ ਜਾਓ 300 ਰੁਪਏ 'ਚ।
300-300 ਰੁਪਏ 'ਚ,
300-300 ਰੁਪਏ 'ਚ ਕਰਦੇ ਵਾਲਪੇਪਰ 300-300 ਦੇ ਵਿੱਚ। ਆਹ ਦੇਖੋ 3D role ਆ, ਜਿਹੜੇ ਬਾਜ਼ਾਰ 'ਚ 1500, 1800, 2000 ਦਾ, ਇੱਥੇ ਦਵਾਂਗੇ 500 ਰੁਪਏ ਦਾ। ਆ ਵੀ ਚੱਕੋ 500 ਰੁਪਏ 'ਚ, ਮਤਲਬ 5-500 ਰੁਪਏ ਦੇ ਵਿੱਚ ਤੁਹਾਨੂੰ ਰੋਲ ਦੇ ਦੇਣੇ ਆ।
ਜਿਹੜਾ ਮਰਜ਼ੀ।
ਰੰਗ ਦੇਖੀ ਜਾਓ,
ਸਾਰਾ 3D paper ਹੈ, ਜਿਹੜਾ ਮਰਜ਼ੀ ਲੈ ਲਓ 5-500 ਰੁਪਏ 'ਚ,
ਕੋਈ 1500, ਕੋਈ 1700, ਕੋਈ 1800, 1200 ਨਹੀਂ, ਸਿਰਫ 5-500 ਚ। ਲਓ ਜੀ, ਇੱਕ ਹੋਰ ਵੱਡਾ ਪਟਾਕਾ ਪਾ ਜਾਂਦੇ ਆ। ਚੱਕੋ ਨਾ, ਜਿਹੜੇ 3-3000 ਰੁਪਏ ਤੁਸੀਂ ਪ੍ਰੀਮੀਅਮ ਕਹਿ ਕਹਿ ਕੇ, ਲਗਜ਼ਰੀ ਕਹਿ ਕਹਿ ਕੇ ਲੈਂਦੇ ਹੋ 3-3000 ਰੁਪਏ ਦੇ, ਸਾਡੇ ਕੋਲ ਲੈ ਜਾਓ 1-1000 ਚ।
ਜਿਹੜਾ ਮਰਜ਼ੀ।
ਇਹਦੇ ਵਿੱਚੋਂ ਜਿਹੜਾ ਮਰਜ਼ੀ ਲੈ ਜਾਓ 1000 ਰੁਪਏ ਚ। ਪ੍ਰੀਮੀਅਮ ਕੁਆਲਿਟੀਆਂ ਕਰਤੀਆਂ 3-3000 ਰੁਪਇਆ ਬਾਜ਼ਾਰ ਦਾ ਰੇਟ, ਸਾਡੇ ਕੋਲੋਂ 1-1000 ਚ ਲੈ ਜਾਓ। ਬਾਈ 1-1000 ਦੇਣਾ ਆਪਾਂ ਇਹ।
1-1 ਹਜ਼ਾਰ ਦਾ ਰੋਲ ਹੈ ਜੀ। ਵੈਰਾਈਟੀ ਵੇਖ ਲਓ, ਢੇਰ ਲਾਏ ਪਏ ਆ, ਜਿਹੜਾ ਮਰਜ਼ੀ ਰੋਲ ਲੈ ਲਓ 1-1 ਹਜ਼ਾਰ ਰੁਪਏ ਦਾ।
ਪਰ ਆ ਵੀ ਬ੍ਰਾਂਡਡ ਚੀਜ਼ਾਂ ਆ, 3000, 3200, 3500, ਪਰ ਅਸੀਂ ਤੈਨੂੰ 12-1200 ਰੁਪਏ ਦੇਣੇ। ਇਹਦੇ ਵਿੱਚ ਰੰਗ ਦੇਖੋ। ਸੋ ਦੇਖੋ ਬਾਈ ਨੇ ਵੱਡੀਆਂ ਆਫਰ ਲਾਤੀਆਂ। ਇੱਕ ਤਾਂ ਵਾਲਪੇਪਰ ਬਾਜ਼ਾਰ ਨਾਲੋਂ ਅੱਧੇ ਰੇਟਾਂ ਦੇ ਸਸਤੇ, ਉਤੋਂ ਗਿਫਟ ਫ੍ਰੀ। ਤੁਸੀਂ 10,000 ਦੇ ਵਾਲਪੇਪਰ ਲਓ, ਆਹ ਜਿਹੜੀ ਬੈੱਡ ਸ਼ੀਟ ਆਪਾਂ ਤੁਹਾਨੂੰ ਬਿਲਕੁਲ ਫ੍ਰੀ ਦੇਣੀ ਆ, ਜਿਹਦੀ MRP ਹੈਗੀ ਆ 3499 ਰੁਪਏ। ਜੇ ਤੁਸੀਂ ਲੈਂਦੇ ਹੋ 20,000 ਰੁਪਏ ਦਾ ਵਾਲਪੇਪਰ, ਤੁਹਾਨੂੰ ਅਸੀਂ ਦੇਵਾਂਗੇ ਬ੍ਰਾਂਡਡ ਕੰਬਲ ਬਿਲਕੁਲ ਫ੍ਰੀ। ਤੇ ਜੇ ਤੁਸੀਂ ਕਰਦੇ ਹੋ 30,000 ਰੁਪਏ ਦੀ ਸ਼ਾਪਿੰਗ, ਤੇ ਤੁਹਾਨੂੰ ਆਹ ਬ੍ਰਾਂਡਡ ਬਲੈਂਕਟ ਜਿਹਦੀ 10,000 ਰੁਪਏ MRP ਆ, ਇਹ ਬਿਲਕੁਲ ਫ੍ਰੀ ਦੇਣਾ। ਤੇ ਜੇ ਤੁਸੀਂ 40,000 ਰੁਪਏ ਦੀ ਸ਼ਾਪਿੰਗ ਕਰਦੇ ਹੋ, 40,000 ਦਾ ਵਾਲਪੇਪਰ ਲੈਂਦੇ ਹੋ, ਤੇ ਆਹ ਦੋਨੇ ਚੀਜ਼ਾਂ, ਕੰਬਲ ਵੀ ਬੈੱਡ ਸ਼ੀਟ ਵੀ ਤੁਹਾਨੂੰ ਆਪਾਂ ਦਵਾਂਗੇ ਬਿਲਕੁਲ ਫ੍ਰੀ। 50,000 ਰੁਪਏ ਦਾ ਵਾਲਪੇਪਰ ਲੈਣ ਤੇ 8000 ਦੀ MRP ਵਾਲਾ ਮਿਕਸਰ ਗ੍ਰਾਈਂਡਰ ਬਿਲਕੁਲ ਫ੍ਰੀ। 28 ਸਤੰਬਰ ਤੋਂ ਪਹਿਲਾਂ ਪਹਿਲਾਂ ਆਉਣਾ ਪੈਣਾ। ਆਪਣੇ ਪੁਰਾਣੇ ਘਰ ਨਵੇਂ ਕਰ ਲਓ, ਲਗਜ਼ਰੀ ਬਣਾ ਲਓ ਥੋੜੇ ਪੈਸਿਆਂ ਦੇ ਵਿੱਚ। ਮਾਇਆ ਇੰਟੀਰੀਅਰ Moga ਸ਼ਹਿਰ। ਤੁਸੀਂ ਇਹ ਚੈੱਕ ਕਰ ਲਓ, ਲਗਜ਼ਰੀ ਬੈੱਡ ਸ਼ੀਟ ਆ, ਟੌਪ ਦੀ ਬੈੱਡ ਸ਼ੀਟ।
ਹਾਂਜੀ,
ਇਹਦੀ MRP check ਕਰ ਲਓ, 9799 ਰੁਪਏ, ਮਤਲਬ 9800, 10,000 ਵਾਲੀ। ਇਹ 10,000 ਦੀ ਬੈੱਡ ਸ਼ੀਟ ਦੇ 70% ਆਫ, 2900, 3000 ਰੁਪਏ ਚ ਲੈ ਜਾਓ।
ਆ ਚੁੱਕੋ ਜੀ।
ਲਗਜ਼ਰੀ ਚੀਜ਼ਾਂ ਦੇ ਰਹੇ ਆ, ਲਗਜ਼ਰੀ। ਆ ਦੇ
ਇਹਦੇ ਵਿੱਚ ਸੈਂਗ ਵੈਂਗ ਦੀ ਹੈ ਜੀ, 7-7, 8-8 ਹਜ਼ਾਰ ਦੀ, 5-5 ਹਜ਼ਾਰ ਰੁਪਏ MRP ਹੈ। 1500, 1800, 2000 ਰੁਪਏ, ਤਿੰਨ ਕੈਟਾਗਰੀ ਹੈ। ਸਾਰਾ ਮਾਲ 1500 ਤੋਂ ਸ਼ੁਰੂ ਹੈ, ਸਾਰੇ ਕਿੰਗ ਸਾਈਜ਼।
ਕਿੰਗ ਸਾਈਜ਼ ਆ, ਏਸੀ ਕੂਲਟ, ਰੇਟ ਇਹਦਾ MRP 10,000 ਆ, ਪਰ ਇਹ ਵੀ ਤੁਸੀਂ 3000 ਰੁਪਏ ਚ ਲੈ ਜਾਓ। ਵਿਆਹਾਂ ਸ਼ਾਦੀਆਂ ਦਾ ਟਾਈਮ ਆ, ਤੁਸੀਂ ਦੇਣ ਲੈਣ ਕਰਨਾ, ਤੁਸੀਂ ਮਿਲਣੀਆਂ ਲੈਣੀਆਂ, ਤੇ ਇਹੋ ਜਿਹੇ ਕੰਬਲ ਲੈ ਕੇ ਜਾਓ ਤੇ ਪਤਾ ਲੱਗੇ ਮੋਹਰੇ ਰਿਸ਼ਤੇਦਾਰਾਂ ਨੂੰ ਵੀ ਹਾਂ ਵੀ ਕੋਈ ਚੀਜ਼ ਸਾਨੂੰ ਗਿਫਟ ਹੋਈ ਆ।
ਇਹ 5-5 ਹਜ਼ਾਰ ਦਾ ਕੰਬਲ ਹੈ ਜੀ, 5-5 ਹਜ਼ਾਰ ਦਾ। ਇਹ ਆਪਾਂ ਦਵਾਂਗੇ 1500 ਰੁਪਏ ਦਾ।
ਲਓ 5000 ਵਾਲਾ।
ਔਰ ਚੈਲੰਜ ਹੈ ਇਹਦਾ, ਕੋਈ ਬੰਦਾ ਇਸ ਰੇਟ 'ਚ ਮਾਲ ਨਹੀਂ ਦੇ ਸਕਦਾ ਤੁਹਾਡੇ ਭਰਾ ਨੂੰ।
ਤੋ ਜਿਹੜੇ ਕਹਿੰਦੇ ਅਸੀਂ ਸ਼ੌਂਕ ਪੂਰੇ ਕਰਨੇ ਆ, ਟੌਪ ਦੀਆਂ ਚੀਜ਼ਾਂ ਦੀਆਂ, ਚੈੱਕ ਕਰ ਲਓ। ਆਹ ਹੀ ਵਾਲਪੇਪਰ ਆ, ਵਰਸਾਚੇ ਦਾ ਵਾਲਪੇਪਰ ਆ। ਆਹ ਹੁਣ ਤੁਸੀਂ ਇਹਦੀ MRP check ਕਰ ਲਓ, ਆਨਲਾਈਨ 22,000 ਰੁਪਏ ਦਾ ਰੋਲ ਆ, ਪਰ ਤੁਹਾਨੂੰ ਅਸੀਂ ਦੇਣਾ ਸਿਰਫ 4500 ਰੁਪਏ 'ਚ, ਇਹਦੀ ਫਿਟਿੰਗ ਫ੍ਰੀ ਆ। ਜੇ ਆਪਾਂ ਰੰਗਾਂ ਦੀ ਗੱਲ ਕਰੀਏ, ਰੰਗ ਡਿਜ਼ਾਈਨ ਇਹ 'ਚ ਬਹੁਤ ਮਿਲ ਜਾਣੇ ਆ।
300 ਰੁਪਏ ਤੋਂ ਲੈ ਕੇ ਕਿੰਨੇ ਵਾਲਾ ਮਰਜ਼ੀ ਰੋਲ ਲੈ ਲਓ। ਜੋ ਮਾਰਕੀਟ 'ਚ ਵਾਲਪੇਪਰ 3000 ਦਾ ਹੈ, ਆਪਣੇ ਕੋਲੋਂ ਉਹ ਘੱਟੋ ਘੱਟ 70% ਲੈਸ ਤੇ ਹੀ ਮਿਲੇਗਾ।
ਦੇਖੋ, ਸਾਡੀ ਵੀਡੀਓ ਹੁਣੇ ਸ਼ੇਅਰ ਕਰੋ, ਜਿਹੜਾ ਵੱਧ ਵੀਡੀਓ ਸ਼ੇਅਰ ਕਰਕੇ ਆ ਜਾਊਗਾ, ਸਕਰੀਨਸ਼ਾਟ ਦਊਗਾ, ਉਹ 'ਚੋਂ ਅਸੀਂ ਦੇਖਾਂਗੇ ਸਭ ਤੋਂ ਵੱਧ ਕਿੰਨੇ ਕੀਤੇ ਆ। ਲੱਕੀ ਜਿਹੜਾ ਹੋਇਆ ਕਸਟਮਰ ਇਹਨਾਂ ਦਾ, ਉਹਨਾਂ ਨੂੰ 10 ਬਾਏ 10 ਦਾ ਕਮਰਾ ਬਿਲਕੁਲ ਫ੍ਰੀ ਲਾ ਕੇ ਦਵਾਂਗੇ। ਜਿਹੜਾ ਮਰਜ਼ੀ ਵਾਲਪੇਪਰ ਤੁਸੀਂ ਇਹ 'ਚੋਂ ਲੈ ਲਿਓ।
ਲੈ ਜਾਓ।
ਛੇਤੀ ਆ ਜਾਓ, 28 ਸਤੰਬਰ ਤੱਕ ਮਾਇਆ ਇੰਟੀਰੀਅਰ Moga ਸ਼ਹਿਰ ਆਉਣਾ, ਨੰਬਰ ਸਕਰੀਨ ਤੇ ਆ। ਇੱਕ ਤਾਂ ਬਾਜ਼ਾਰ ਨਾਲੋਂ 2 2 3 3 ਗੁਣਾ ਰੇਟ ਘੱਟ ਕਰਤੇ ਆ, ਉਤੋਂ ਨਾਲ ਗਿਫਟ ਵੀ ਫ੍ਰੀ ਆ। ਜੇ ਕੋਈ ਜਾਣ ਕੇ ਲੈਣ ਤਾਂ ਫੋਨ ਕਰ ਸਕਦਾ।
ਇਸ ਫੋਨ ਕਰ ਸਕਦੇ ਹੋ।